ਸਤਿ ਸ਼੍ਰੀ ਅਕਾਲ, Punjab Diaries ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ। ਦੋਸਤੋ, ਦੁਨੀਆ ਦੀ ਸਭ ਤੋਂ ਵੱਡੀ ਅਰਥ ਵਿਵਸਥਾ ਅਮਰੀਕਾ ਤੇ ਦੁਨੀਆ ਦੀ ਸਭ ਤੋਂ ਵੱਧਦੀ ਹੋਈ ਅਰਥ ਵਿਵਸਥਾ ਭਾਰਤ ਹੁਣ ਇੱਕ ਵੱਡੀ ਵਪਾਰਕ ਡੀਲ ਦੇ ਰਸਤੇ ਤੇ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਨੇ ਖੁਦ ਘੋਸ਼ਣਾ ਕਰ ਦਿੱਤੀ ਹੈ ਕਿ ਭਾਰਤ ਨਾਲ ਇੱਕ ਬਹੁਤ ਵੱਡੀ ਡੀਲ ਹੋਣ ਜਾ ਰਹੀ ਹੈ। ਵਾਈਟ ਹਾਊਸ ਵਿੱਚ ਹੋਏ ਬਿਗ ਬਿਊਟੀਫੁਲ ਬਿੱਲ ਸਮਾਰੋਹ ਦੌਰਾਨ ਟਰੰਪ ਨੇ ਚੀਨ ਨਾਲ ਤਾਜ਼ਾ ਤੌਰ ਤੇ ਹੋਈ ਡੀਲ ਦਾ ਜ਼ਿਕਰ ਕਰਦਿਆਂ ਭਾਰਤ ਵਾਲੀ ਡੀਲ ਦੀ ਇੱਕ ਚੰਗੀ ਖਬਰ ਸਾਹਮਣੇ ਰੱਖ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਸਾਰੇ ਦੇਸ਼ ਸਾਡੇ ਨਾਲ ਡੀਲ ਕਰਨਾ ਚਾਹੁੰਦੇ ਨੇ। ਅੱਜ ਚੀਨ ਨਾਲ ਸਾਈਨ ਹੋਇਆ, ਹੁਣ ਇੱਕ ਹੋਰ ਵੱਡੀ ਡੀਲ ਆ ਰਹੀ ਹੈ ਸ਼ਾਇਦ ਭਾਰਤ ਨਾਲ, ਬਹੁਤ ਵੱਡੀ। ਅਸੀਂ ਭਾਰਤ ਨੂੰ ਖੋਲ੍ਹਣ ਜਾ ਰਹੇ ਹਾਂ, ਯਾਨੀ ਕਿ ਭਾਰਤ ਦੇ ਵਾਸਤੇ ਵਪਾਰਕ ਜਿਹੜੇ ਰਾਹ ਨੇ ਕਾਫੀ ਜ਼ਿਆਦਾ ਖੁੱਲ੍ਹਦੇ ਨਜ਼ਰ ਆ ਰਹੇ ਨੇ। ਇਹ ਲਫ਼ਜ਼ ਕਿਸੇ ਆਮ ਡੀਲ ਦੀ ਚੇਤਾਵਨੀ ਨਹੀਂ ਦਿੰਦੇ, ਸਗੋਂ ਵਿਸ਼ਵ ਵਪਾਰ ਦੀ ਸਿਆਸਤ ਵਿੱਚ ਇੱਕ ਨਵੀਂ ਰਣਨੀਤੀ ਦੀ ਸ਼ੁਰੂਆਤ ਹੈ। ਟਰੰਪ ਨੇ ਇਹ ਵੀ ਸਾਫ਼ ਕਰ ਦਿੱਤਾ ਹੈ ਕਿ ਹਰ ਦੇਸ਼ ਨੂੰ ਇਹ ਮੌਕਾ ਨਹੀਂ ਮਿਲੇਗਾ। ਜਿਨ੍ਹਾਂ ਦੇਸ਼ਾਂ ਨਾਲ ਡੀਲ ਨਹੀਂ ਹੋਣੀ, ਉਹਨਾਂ ਨੂੰ ਸਿੱਧੀ ਚਿੱਠੀ ਭੇਜੀ ਜਾਵੇਗੀ ਕਿ ਤੁਸੀਂ ਪੱਚੀ, ਪੈਂਤੀ ਜਾਂ ਪੰਤਾਲੀ ਫੀਸਦੀ ਟੈਰਿਫ ਭਰੋ। ਇਹ ਟਰੰਪ ਦੀ ਪੁਰਾਣੀ ਨੀਤੀ ਅਮਰੀਕਾ ਫਸਟ ਦਾ ਨਵਾਂ ਰੂਪ ਹੈ, ਪਰ ਭਾਰਤ ਲਈ ਇਹ ਸੰਕੇਤ ਵੱਧ ਕੇ ਉਮੀਦਾਂ ਦੀ ਜਨਮ ਦਿੰਦੇ ਨੇ, ਕਿਉਂਕਿ ਚੀਨ ਨਾਲ ਸੌਦੇਬਾਜ਼ੀ ਤੋਂ ਬਾਅਦ ਜੇ ਅਮਰੀਕਾ ਭਾਰਤ ਨਾਲ ਵਧੀਆ ਖੁੱਲ੍ਹੇ ਦਰਵਾਜ਼ਿਆਂ ਨਾਲ ਵਪਾਰ ਕਰੇ ਤਾਂ ਇਹ ਸਿਰਫ ਆਰਥਿਕ ਨਹੀਂ, ਭੂ ਰਾਜਨੀਤਿਕ ਤੌਰ ਤੇ ਵੀ ਬਹੁਤ ਵੱਡਾ ਕਦਮ ਹੋਵੇਗਾ। ਟਰੰਪ ਦੇ ਇਸ ਇਸ਼ਾਰੇ ਤੇ ਇਹ ਸਾਫ਼ ਹੋ ਰਿਹਾ ਕਿ ਭਵਿੱਖ ਵਿੱਚ ਭਾਰਤ ਅਮਰੀਕਾ ਰਿਸ਼ਤੇ ਹੋਰ ਮਜ਼ਬੂਤ ਹੁੰਦੇ ਨਜ਼ਰ ਆ ਰਹੇ ਨੇ, ਖਾਸ ਕਰਕੇ ਵਪਾਰ, ਟੈਕਨੋਲੋਜੀ, ਫਾਰਮਾ ਤੇ ਰੱਖਿਆ ਖੇਤਰ ਵਿੱਚ। ਤੇ ਇਹ ਜੇ ਇਹ ਡੀਲ ਵਾਪਰਦੀ ਹੈ ਤਾਂ ਇਹ ਸਿਰਫ ਇੱਕ ਆਰਥਿਕ ਸੰਜੋਗ ਨਹੀਂ, ਸਗੋਂ ਭਾਰਤ ਲਈ ਇੱਕ ਰਾਜਨੀਤਿਕ ਮੌਕਾ ਵੀ ਬਣੇਗਾ। ਹੁਣ ਇੱਥੇ ਸਵਾਲ ਵੀ ਖੜ੍ਹੇ ਹੁੰਦੇ ਨੇ ਕਿ ਇਹ ਡੀਲ ਸਿਰਫ ਚੋਣਾਂ ਦਾ ਵਾਅਦਾ ਹੈ ਜਾਂ ਅਸਲ ਵਿੱਚ ਭਾਰਤ ਅਮਰੀਕਾ ਇਤਿਹਾਸ ਦੀ ਸਭ ਤੋਂ ਵੱਡੀ ਵਪਾਰਕ ਡੀਲ ਸਾਹਮਣੇ ਨਿਕਲ ਕੇ ਨਜ਼ਰ ਆਵੇਗੀ। ਕੀ ਚੀਨ ਨਾਲ ਤਣਾਅ ਭਰਪੂਰ ਦੌਰ ਵਿੱਚ ਟਰੰਪ ਭਾਰਤ ਨੂੰ ਇੱਕ ਕਾਊਂਟਰ ਪਾਰਟੀ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ? ਜਵਾਬ ਆਉਣ ਵਾਲੇ ਦਿਨਾਂ ਦੱਸਣਗੇ, ਪਰ ਇੱਕ ਗੱਲ ਪੱਕੀ ਹੈ, ਟਰੰਪ ਦੇ ਇਹਨਾਂ ਬਿਆਨਾਂ ਨੇ ਵਿਸ਼ਵ ਰਾਜਨੀਤੀ ਵਿੱਚ ਨਵੀਂ ਲਹਿਰ ਜਿਹੜੀ ਉਹ ਜ਼ਰੂਰ ਚਲਾ ਦਿੱਤੀ ਹੈ। ਤੁਸੀਂ ਕੀ ਦੇਖਦੇ ਹੋ ਕਿ ਜਿੱਦਾਂ ਟਰੰਪ ਤੇ ਭਾਰਤ ਵਿਚਕਾਰ ਜਿਹੜੇ ਰਿਸ਼ਤੇ ਕਾਇਮ ਹੁੰਦੇ ਨਜ਼ਰ ਆ ਰਹੇ ਨੇ, ਇਹ ਕਿਤੇ ਨਾ ਕਿਤੇ ਭਾਰਤ ਦੇ ਵਾਸਤੇ ਵਧੀਆ ਹੋਣਗੇ ਜਾਂ ਫਿਰ ਭਾਰਤ ਕਿਸੇ ਇੱਕ ਤਰੀਕੇ ਦੇ ਨਾਲ ਕਿਸੇ ਦੂਜੇ ਦੇਸ਼ ਦੀ ਮਦਦ ਤੇ ਰੱਖਿਆ, ਜਾਂ ਫਿਰ ਅਮਰੀਕਾ ਇੱਕ ਭਾਰਤ ਨੂੰ ਆਪਣਾ ਨਿਸ਼ਾਨਾ ਬਣਾ ਰਿਹਾ ਜਿਸ ਦੇ ਥਰੂ ਉਹ ਚਾਈਨਾ ਦੇ ਨਾਲ ਕੁਝ ਕਰ ਸਕੇ, ਜਾਂ ਫਿਰ ਪਾਕਿਸਤਾਨ ਦੇ ਪਿਛਲੇ ਜਿਹੀ ਜਦੋਂ ਚੀਫ ਮਿਲੇ ਸੀਗੇ ਉਹਨਾਂ ਨੂੰ ਤਾਂ ਮਨੀਰ ਹੋਰਾਂ ਦੇ ਨਾਲ ਵੀ ਕਾਫੀ ਗੱਲਾਂ ਉਹਨਾਂ ਦੀਆਂ ਉੱਡੀਆਂ ਸਨ। ਤੁਸੀਂ ਇਸ ਡੀਲ ਨੂੰ ਕਿਵੇਂ ਦੇਖੋਗੇ ਜਾਂ ਕੀ ਤੁਹਾਡੇ ਹਿਸਾਬ ਦੇ ਨਾਲ ਇਹ ਡੀਲ ਹੋ ਸਕਦੀ ਹੈ, ਸਾਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਦੱਸੋ। ਜਿੱਦਾਂ ਹੀ ਕੋਈ ਇਸ ਦੇ ਰਿਲੇਟਡ ਖਬਰ ਆਉਂਦੀ ਹੈ ਜਾਂ ਵੱਡੀ ਅਪਡੇਟ ਆਉਂਦੀ ਹੈ, ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।